ਆਰ ਬੀ ਐਲ ਬੈਂਕ ਵਾਲਿਆਂ ਨੇ ਜੀ ਪੈਂਤੀ ਹਜ਼ਾਰ ਰੁਪਈਆ ਲਿਆ ਸੀ ਖਾਤਾ ਖੋਲ੍ਹਣ ਦਾ। ਉਹ ਤੋਂ ਬਾਅਦ ਮੈਂ ਉਹਨਾਂ ਨੂੰ ਮਨਾ ਕਰਤਾ ਵੀ ਮੈਂ ਖਾਤਾ ਨਹੀਂ ਖੁਲ੍ਹਾਉਣਾ, ਮੇਰੇ ਪੈਸੇ ਵਾਪਸ ਕਰ ਦਿਓ।
ਨੇੜੇ ਹੋ ਜਾ। ਹੂੰ।
ਉਹਨਾਂ ਨੇ ਕੋਈ ਰਿਪਲਾਈ ਨਹੀਂ ਕੀਤਾ ਜੀ। ਮੈਂ ਉੱਤੇ ਕੰਪਲੇਂਟ ਪਾਤੀ ਕੰਪਲੇਂਟ ਪਾਤੀ ਜੀ। ਅੱਜ ਉਹ ਧੱਕੇ ਨਾਲ ਜੀ ਮੇਰੇ ਤੋਂ ਲਿਖਾਉਣ ਆਏ ਵੀ ਉਹ ਕੰਪਲੇਂਟ ਵਾਪਸ। ਮੈਂ ਕਿਹਾ ਸੀ ਵੀ ਮੈਂ ਐਫ ਆਈ ਆਰ ਕਰਾਉਣੀ ਵੀ ਤੁਸੀਂ ਜਿਹੜਾ ਫਰੋਡ ਕਰਦੇ ਹੋ।
ਤੇ ਹੱਥ ਪਾਈ ਹੋਈ। ਉਹ ਕਿੰਨੇ ਬੰਦੇ ਸੀਗੇ?
ਕਾਫੀ ਬੰਦੇ ਸੀਗੇ।
ਬੀ ਐਲ ਬੈਂਕ ਤੋਂ ਕੰਪਲੇਂਟ ਵਾਸਤੇ ਗਿਆ ਸੀ। ਕਸਟਮਰ ਦੀ ਕੰਪਲੇਂਟ ਆਈ ਹੋਈ ਸੀ ਸਾਡੇ ਕੋਲ ਜੀ, ਉਹਦੇ ਖਾਤੇ ਦੀ ਪ੍ਰਤੀ।
ਅੱਛਾ ਜੀ।
ਅਸੀਂ ਉਹਨੂੰ ਮਿਲਣ ਗਏ ਸੀਗੇ ਜੀ, ਏਯੂ ਸਮਾਲ ਫਾਈਨਾਂਸ ਬੈਂਕ ਖੰਨਾ। ਉਹਦਾ ਕੰਮ ਹੈਗਾ ਮਨੀ ਟ੍ਰਾਂਸਫਰ ਦਾ ਕੰਮ ਹੈ। ਮਨੀ ਨਾਮ ਹੈ ਜੀ ਬੰਦੇ ਦਾ, ਕੱਚਾ ਨੇਮ ਵੈਸੇ ਯੁਵਰਾਜ ਮਾਂਗਟ ਹੈਗਾ।
ਅੱਛਾ ਜੀ।
ਅਸੀਂ ਉਹਨੂੰ ਮਿਲਣ ਗਏ ਸੀਗੇ, ਉਹ ਸਾਨੂੰ ਮਿਲਿਆ। ਅਸੀਂ ਉਹਨੂੰ ਕਿਹਾ, ਸਰ, ਤੁਹਾਡੀ ਜਿਹੜੀ ਕੰਪਲੇਂਟ ਆ ਅਸੀਂ ਜਲਦੀ ਰਿਜ਼ੋਲਵ ਕਰਾ ਦਿੰਦੇ ਹਾਂ, ਤੁਸੀਂ ਜਿਹੜੀ ਕੰਪਲੇਂਟ ਪਾਈ ਹੈ ਪਲੀਜ਼ ਉਹਨੂੰ ਵਾਪਸ ਲੈ ਲਓ ਜਾਂ ਤੁਹਾਡੀ ਜਿਹੜੀ ਸੈਟਿਸਫੈਕਸ਼ਨ ਹੈ ਪੂਰੀ ਕਰਾ ਕੇ ਉਦੋਂ ਵਾਪਸ ਲੈ ਲਿਓ। ਉਹ ਕਹਿੰਦਾ ਜੀ ਮੈਂ ਨਹੀਂ ਕਰਦਾ ਹੈਗਾ ਤੁਸੀਂ। ਅਸੀਂ ਉਹਨਾਂ ਨੂੰ ਦੋ ਤਿੰਨ ਵਾਰੀ ਰਿਕੁਐਸਟ ਕਰੀ, ਉਹ ਕਹਿੰਦਾ ਮੈਨੂੰ ਉਲਟਾ ਕਹਿੰਦਾ ਤੂੰ ਬੋਲਦਾ ਕਿਵੇਂ ਆ, ਕਹਿੰਦਾ ਮੇਰੀ ਮਰਜ਼ੀ ਹੈ, ਮੈਂ ਜੋ ਕਰਨਾ ਹੋਊਗਾ ਆਪੇ ਕਰ ਲੂੰਗਾ। ਇੰਨੀ ਗੱਲ ਕਹਿੰਦੇ ਉਹਨਾਂ ਨੇ ਮੇਰੇ 'ਤੇ ਹਮਲਾ ਕਰਤਾ ਜੀ। ਆਹ ਦੇਖੋ, ਮੇਰੇ ਪਤਾ ਨਹੀਂ ਕੀ ਕੀ ਮਾਰਿਆ ਹੋਇਆ ਪਿੱਠ 'ਤੇ। ਦੇਖੋ ਜੀ ਮੇਰੇ, ਮੇਰਾ ਇਸ ਟਾਈਮ ਇੰਨਾ ਕੁ ਬੁਰਾ ਹਾਲ ਆ, ਮੇਰੇ ਮੋਢੇ, ਮੈਨੂੰ ਲੱਗਦਾ ਹੀ ਮੈਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਚੀਜ਼ ਦਾ ਫ੍ਰੈਕਚਰ ਲੱਗ ਗਿਆ।
ਠੀਕ ਹੈ ਜੀ। ਯੁਵਰਾਜ ਸਿੰਘ ਮਾਂਗਟ ਜੀ ਨੇ ਆਰ ਬੀ ਐਲ ਬੈਂਕ ਦੇ ਵਿੱਚ ਅਕਾਊਂਟ ਖੁਲ੍ਹਵਾਉਣ ਲਈ ਪੈਂਤੀ ਹਜ਼ਾਰ ਰੁਪਏ ਦਿੱਤਾ ਸੀ ਅਤੇ ਉਹ ਅਕਾਊਂਟ ਵੀ ਨਹੀਂ ਖੋਲ੍ਹਦੇ ਸੀ, ਨਾ ਉਹ ਪੋਲਿਸੀ ਕਰ ਰਹੇ ਸੀ, ਕੋਈ ਮਤਲਬ ਰਾਹ ਨਹੀਂ ਦੇ ਰਹੇ ਸੀ। ਅਤੇ ਵੀਰੇ ਨੇ ਉਹਨਾਂ ਅਗੇਂਸਟ ਕੰਪਲੇਂਟ ਕਰੀ ਅਤੇ ਕੰਪਲੇਂਟ ਕਰਨ ਤੋਂ ਬਾਅਦ ਉਹਨਾਂ ਦਾ ਮੁਲਾਜ਼ਮ ਆਇਆ ਜੀ। ਮੁਲਾਜ਼ਮ ਆ ਕੇ ਵੀਰੇ ਨੂੰ ਕਹਿੰਦਾ ਵੀ ਵੀ ਅਸੀਂ ਵੀ ਤੂੰ ਜੋ ਮਰਜ਼ੀ ਕਰ ਲਾ, ਵੀ ਅਸੀਂ ਜੋ ਵੀ ਜੋ ਤੇਰੇ 'ਚ ਦਮ ਆ ਤੂੰ ਕਰ ਲਾ। ਵੀਰੇ ਨੇ ਉਸ ਦੌਰਾਨ ਵੀਰੇ ਨੇ ਥੱਪੜ ਮਾਰਿਆ ਜੀ ਉਹਨਾਂ ਉਹ ਬੰਦੇ ਦੇ।
ਉਹ ਕਿੰਨੇ ਬੰਦੇ ਸੀਗੇ ਉਹ?
ਉਹ ਦੋ ਬੰਦੇ ਸੀ ਉਸ ਟਾਈਮ। ਉਸ ਤੋਂ ਬਾਅਦ ਜਦੋਂ ਬੈਂਕ 'ਚ ਚਲੋ ਸੌਟ ਆਊਟ ਹੋਇਆ, ਫਿਰ ਬੈਂਕ ਦੇ ਥੱਲੇ ਆ ਕੇ ਜਦ ਪੁਲਿਸ ਮੁਲਾਜ਼ਮ ਆਏ, ਪੁਲਿਸ ਮੁਲਾਜ਼ਮ ਨਾਲ ਅਸੀਂ ਜਾ ਰਹੇ ਸੀਗੇ, ਤਾਂ ਉਹਨਾਂ ਨੇ ਵੀਹ ਬੰਦਿਆਂ ਨੇ ਵੀਰੇ 'ਤੇ ਅਟੈਕ ਕੀਤਾ ਜੀ, ਕਿਰਚ ਮਾਰੀ ਜੀ ਵੀਰੇ ਦੇ ਸਿਰ ਦੇ ਗੱਭੇ ਜੀ।
ਇੱਕ ਕਿ- ਕਿ- ਕਿਤੇ ਮੁਲਾਜ਼ਮ ਨੇ?
ਇਹ ਮੁਲਾਜ਼ਮ ਨਹੀਂ ਹੈਗੇ ਜੀ, ਇਹਨਾਂ ਦਾ ਆਪਣਾ ਕੰਮ ਹੈ ਜੀ, ਬੈਂਕ ਦੇ ਉੱਪਰ ਇਹਨਾਂ ਦਾ ਦਫ਼ਤਰ ਹੈ ਜੀ।
ਅੱਛਾ।
ਇੱਕ ਏ you bank ਹੈ ਇੱਥੇ, ਉੱਥੇ ਮੁੰਡਾ ਯੁਵਰਾਜ ਕੰਮ ਕਰਦਾ ਹੈਗਾ, ਉਹਦਾ ਆਪਣਾ ਫਾਈਨਾਂਸ ਦਾ ਕੰਮ ਹੈ। ਟਰੱਕ ਉੱਥੇ ਨਾ ਇਹਨਾਂ ਨੇ ਕੋਈ ਅ, ਖਾਤਾ ਖੋਲ੍ਹਣ ਦੀ ਖੁਲ੍ਹਾਇਆ ਸੀਗਾ ਆਪਣੇ ਮੰਡੀ ਗੋਬਿੰਦਗੜ੍ਹ। ਉੱਥੇ ਪੈਂਤੀ ਹਜ਼ਾਰ ਰੁਪਈਆ ਜਮ੍ਹਾਂ ਕਰਵਾਇਆ ਸੀ, ਲੇਕਿਨ ਪੈਂਤੀ ਹਜ਼ਾਰ ਰੁਪਈਆ ਉਹ ਜਿਹੜੇ ਬੰਦੇ ਨੇ ਉਹਨਾਂ ਨੇ ਖਾਤਾ ਵੀ ਨਹੀਂ ਖੋਲ੍ਹਿਆ, ਪੈਸੇ ਨਹੀਂ ਦਿੱਤੇ।
ਨੇੜੇ ਆਵਾਜ਼ ਆ।
ਇਹਨਾਂ ਨੇ ਕੰਪਲੇਂਟ ਕੀਤੀ ਸੀ। ਅੱਜ ਉਹ ਬੰਦੇ ਇਹਨੂੰ ਇੱਥੇ ਕੁੱਟਣ ਮਾਰਨ ਆ ਗਏ।
ਉਹ ਕੌਣ ਸੀ ਮੁੰਡੇ, ਪਤਾ ਲੱਗਿਆ ਜੀ?
ਹਾਂ, ਇਹ ਜਿਹੜੇ ਬੰਦੇ ਸੀਗੇ, ਇਹ ਇਹਦੇ ਜਿਹੜੇ ਬੈਂਕ ਵਾਲੇ ਸੀਗੇ ਉਹੀ ਸੀਗੇ। ਇੱਕ ਮਿੰਟ।